ਵਾਹਿਗੁਰੂ ਜੀ ਕੀ ਫਤਿਹ। ਸੋ ਸਵਾਗਤ ਹੈ ਤੁਹਾਡਾ ਸਾਡਾ ਚੈਨਲ ਪੰਜਾਬੀ ਚੈਨਲ ਅਕਾਲ ਰਾਖਾ ਟੀਵੀ ਤੇ। ਸੋ ਅੱਜ ਅਸੀਂ ਜਲਮਾਣੇ ਪਿੰਡ ਨਗਰ ਵਿੱਚ ਪਹੁੰਚੇ ਹਾਂ, ਜਿੱਥੇ ਗੁਰੂ ਕੀ ਪਿਆਰੀ ਸੰਗਤ ਨੇ ਆਪਣੇ ਗੁਰੂ ਘਰ ਦੇ ਗ੍ਰੰਥੀ ਵਾਸਤੇ ਬੜਾ ਹੀ ਸੋਹਣਾ ਮਕਾਨ ਕੋਠੀ ਬਣਾ ਕੇ ਦਿੱਤੀ ਹੈ, ਜੋ ਕਿ ਬੜਾ ਹੀ ਸ਼ਲਾਘਾਯੋਗ ਹੈ। ਸੋ ਅੱਜ ਆਪਾਂ ਗੱਲ ਕਰਾਂਗੇ, ਆਪਣੇ ਨਗਰ ਵਿੱਚ ਜਲਮਾਣੇ ਵਿੱਚ ਪਹੁੰਚੇ ਹਾਂ, ਸੋ ਇੱਥੋਂ ਦੇ ਭਾਈ ਗੁਰੂ ਘਰ ਦੇ ਗ੍ਰੰਥੀ ਬਾਬਾ ਗਿਆਨ ਸਿੰਘ ਜੀ ਨਾਲ ਅਤੇ ਉਹਨਾਂ ਦੇ ਨਾਲ ਜੋ ਸੰਗਤ ਨੇ ਸੰਯੋਗ ਕਰਕੇ ਜੋ ਇਹ ਮਕਾਨ ਬਣਾਏ ਹਨ, ਉਹਨਾਂ ਵੀਰਾਂ ਦੇ ਨਾਲ ਵੀ ਆਪਾਂ ਗੱਲ ਕਰਾਂਗੇ। ਸੋ ਸਾਰਿਆਂ ਨੂੰ ਇਸ ਗੱਲ ਦੇ ਉੱਤੇ ਬੜਾ ਮਾਣ ਹੋਣਾ ਚਾਹੀਦਾ ਹੈ ਕਿ ਬੜੇ ਹੀ ਪਿਆਰ ਦੇ ਨਾਲ ਇਹ ਮਕਾਨ ਜੋ ਕੋਠੀ ਬਣਾ ਕੇ ਦਿੱਤੀ ਹੈ ਸੰਗਤ ਨੂੰ।
ਗੌਰਵ
ਸੋ ਆਪਾਂ ਪਹਿਲਾਂ ਗੱਲ ਕਰਦੇ ਹਾਂ ਬਾਬਾ ਜੀ ਦੇ ਨਾਲ।
ਕਹਿੰਦੀ ਦੇ ਵਾਂ ਘਰੇ ਫੋਨ ਕਰ ਲੇਗਾ ਵੀ ਲੰਗਰ ਦੀ ਤਿਆਰੀ ਕਰ ਲਿਓ।
ਸੋ ਇੱਥੇ ਹੋ ਜਾਂਦੇ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਹਾਨੂੰ ਪਤਾ ਸੀ ਇਸ ਬਾਰੇ ਵੀ ਕਿ ਸੰਗਤ ਆਪ ਜੀ ਦੇ ਵਾਸਤੇ ਇਸ ਤਰ੍ਹਾਂ ਮਕਾਨ ਦੇ ਬਣਾਉਣ ਦੇ ਬਾਰੇ ਕੋਈ ਗੱਲ ਕਰਦੀ ਹੈ?
ਹਾਂਜੀ, ਦੋ ਕੁ ਸਾਲਾਂ ਤੋਂ ਸਾਡੇ ਮਨ ਦੇ ਵਿੱਚ ਸੀ ਵੀ ਆਪਣਾ ਘਰ ਬਣੇ, ਤੇ ਅਸੀਂ ਗੁਰੂ ਰਾਮਦਾਸ ਮਹਾਰਾਜ ਜੀ ਦੇ ਗੁਰਪੁਰਬ ਤੇ ਸੰਗਤਾਂ ਇਕੱਠੀਆਂ ਹੋਈਆਂ, ਉੱਥੇ ਵਿਚਾਰ ਰੱਖੀ ਕਿ ਘਰ ਜੋ ਹੈ ਉਹ ਬਣਾਉਣਾ ਹੈ ਤੇ ਸਾਰੀ ਸੰਗਤ ਤੁਸੀਂ ਸਹਿਯੋਗ ਕਰੋ। ਫਿਰ ਇਹਨਾਂ ਸਾਰੇ ਨੌਜਵਾਨਾਂ ਨੇ ਮੇਰੇ ਤੋਂ ਅਲੱਗ ਹੋ ਕੇ ਮੀਟਿੰਗ ਕੀਤੀ ਤੇ ਉਹਦੇ ਵਿੱਚ ਐਨ ਆਰ ਆਈ ਵੀਰਾਂ ਦਾ ਸਹਿਯੋਗ ਲਿਆ ਗਿਆ, ਸੰਗਤ ਦਾ ਸਹਿਯੋਗ ਲਿਆ ਗਿਆ, ਨੌ ਮੈਂਬਰੀ ਗਿਆਰਾਂ ਮੈਂਬਰੀ ਕਮੇਟੀ ਬਣਾਈ ਗਈ ਤੇ ਬਸ ਉਸ ਤੋਂ ਬਾਅਦ ਇਹ ਸਾਰਾ ਪ੍ਰੋਗਰਾਮ ਬਣਿਆ।
ਸੋ ਤੁਸੀਂ ਬੜੇ ਵਧਾਈ ਦੇ ਪਾਤਰ ਹੋ। ਆਪ ਜੀ ਆਪ ਜੀ ਦੀ ਸੰਗਤ ਦਾ ਆਪ ਜੀ ਨਾਲ ਬੜਾ ਪਿਆਰ ਹੈ। ਸੋ ਕਿਵੇਂ ਮਹਿਸੂਸ ਕਰ ਰਹੇ ਹੋ ਤੁਸੀਂ ਜਦੋਂ ਸੰਗਤ ਨੇ ਤੁਹਾਨੂੰ ਐਡਾ ਵੱਡਾ ਗਿਫਟ ਦਿੱਤਾ ਹੈ ਤੇ ਐਡੀ ਵੱਡੀ ਦਾਤ ਸੰਗਤ ਵੱਲੋਂ ਗੁਰੂ ਦੀ ਕਿਰਪਾ ਦੇ ਨਾਲ ਪ੍ਰਾਪਤ ਹੋਈ ਹੈ, ਕਿਵੇਂ ਮਾਣ ਕਿਵੇਂ ਤੁਹਾਨੂੰ ਲੱਗਦਾ ਪਿਆ ਜੀ?
ਅਸੀਂ ਬਹੁਤ ਖੁਸ਼ ਹਾਂ ਜੀ, ਸੰਗਤ ਨੇ ਉਪਰਾਲਾ ਕੀਤਾ ਹੈ, ਐਨ ਆਰ ਆਈ ਵੀਰਾਂ ਨੇ ਉਪਰਾਲਾ ਕੀਤਾ ਹੈ ਤੇ ਸਭ ਦਾ ਹੀ ਧੰਨਵਾਦ ਹੈ।
ਸੋ ਆਪ ਜੀ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਹੋਰ ਵੀ ਸੰਗਤ ਵਾਸਤੇ, ਜੋ ਆਲੇ ਦੁਆਲੇ ਹੋਰ ਵੀ ਗ੍ਰੰਥੀ ਨੇ, ਕਿਸੇ ਨੂੰ ਕੋਈ ਸੰਦੇਸ਼ ਦੇਣਾ ਹੋਵੇ?
ਹਾਂਜੀ, ਸਾਰਿਆਂ ਜੋ ਪਿੰਡਾਂ ਦੇ ਵਿੱਚ ਗ੍ਰੰਥੀ ਸਿੰਘ ਨੇ, ਕਮੇਟੀਆਂ ਨੇ, ਪ੍ਰਬੰਧਕ ਨੇ, ਉਹਨਾਂ ਨੂੰ ਇਹੀ ਬੇਨਤੀ ਹੈ ਵੀ ਆਪ ਆਪਣੇ ਗ੍ਰੰਥੀ ਸਿੰਘਾਂ ਵੱਲ ਧਿਆਨ ਦਿਓ, ਉਹਨਾਂ ਦੀ ਤਨਖਾਹ ਜੋ ਹੈ ਉਹ ਯੋਗ ਹੋਏ। ਜਿਵੇਂ ਅੱਜ ਕੱਲ੍ਹ ਸੱਤ ਅੱਠ ਹਜ਼ਾਰ ਰੁਪਈਆ ਤਨਖਾਹ ਦਿੱਤੀ ਜਾਂਦੀ ਆਮ ਗੁਰਦੁਆਰਿਆਂ 'ਚ, ਉਹ ਬਹੁਤ ਹੀ ਘੱਟ ਹੈ। ਘੱਟੋ ਘੱਟ ਤੀਹ ਪੈਂਤੀ ਹਜ਼ਾਰ ਰੁਪਈਆ ਤਨਖਾਹ ਜੋ ਹੈ ਉਹ ਹੈੱਡ ਗ੍ਰੰਥੀ ਦੀ ਹੋਣੀ ਚਾਹੀਦੀ ਹੈ। ਜਿਵੇਂ ਵੀ ਹੈ ਅਰੇਂਜਮੈਂਟ ਜਾਂ ਦਾਣਿਆਂ ਦਾ ਜਾਂ ਜੋ ਵੀ ਹੈ, ਉਸ ਹਿਸਾਬ ਦੇ ਨਾਲ ਹੋਣਾ ਚਾਹੀਦਾ ਹੈ। ਅਤੇ ਕਈ ਵਾਰੀ ਗ੍ਰੰਥੀ ਸਿੰਘ ਵਿਚਾਰੇ ਥੋੜ੍ਹ ਤੋਂ ਅੱਗੇ ਦੀ ਅੱਗੇ ਹੋਰ ਗੁਰਦੁਆਰਾ ਬਦਲ ਲੈਂਦੇ ਹਨ ਅਤੇ ਇਸ ਕਰਕੇ ਅੱਗੋਂ ਜਿਹੜੇ ਬੱਚੇ ਹਨ ਗ੍ਰੰਥੀ ਸਿੰਘਾਂ ਦੇ, ਉਹ ਫਿਰ ਇਸ ਲਾਈਨ 'ਚ ਨਹੀਂ ਪੈਂਦੇ ਵੀ ਇਸ ਲਾਈਨ ਦੇ ਵਿੱਚ ਕੀ ਹੋਣਾ। ਆਪਾਂ ਤਾਂ ਕਦੇ ਕਿਸੇ ਨਗਰ ਦੇ ਵਿੱਚ ਸਮਾਨ ਚੁੱਕ ਕੇ ਟੁਰ ਗਏ, ਕਦੇ ਕਿਸੇ ਨਗਰ ਦੇ ਵਿੱਚ। ਇਸੇ ਕਰਕੇ ਗ੍ਰੰਥੀ ਸਿੰਘਾਂ ਦੇ ਬੱਚੇ ਆ ਜਿਹੜੇ ਉਹ ਦੂਰੋਂ ਦੂਰ ਜਾ ਰਹੇ ਨੇ।
ਚਲੋ, ਬਹੁਤ ਹੀ ਵਧੀਆ, ਸਤਿਗੁਰੂ ਨੇ ਕਿਰਪਾ ਕੀਤੀ ਹੈ, ਸੰਗਤ ਦੇ ਮਨ ਦੇ ਵਿੱਚ ਆਪ ਜੀ ਦੇ ਘਰ ਦੇ ਵਾਸਤੇ ਖਿਆਲ ਆਇਆ। ਸੋ ਭਾਈ ਸਾਹਿਬ ਜੀ ਨਾਲ ਗੱਲ ਕਰਾਂਗੇ ਜਿਨ੍ਹਾਂ ਨੇ ਰਲ ਮਿਲ ਕੇ ਇਹ ਸਾਰਾ ਉਪਰਾਲਾ ਕੀਤਾ ਹੈ। ਸੋ ਭਾਈ ਸਾਹਿਬ, ਆਪ ਜੀ ਦੇ ਮਨ ਦੇ ਵਿੱਚ ਕਿਵੇਂ ਖਿਆਲ ਆਇਆ?
ਸਾਰਿਆਂ ਨਾਲੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ
ਸਾ ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਸਾਰਿਆਂ ਨਾਲੋਂ ਪਹਿਲਾਂ ਜੀ ਤੁਹਾਡਾ ਚੈਨਲ ਅਕਾਲ ਰਾਖਾ ਚੈਨਲ ਦਾ ਅਸੀਂ ਬੜਾ ਬੜਾ ਧੰਨਵਾਦ ਕਰਨੇ ਆ, ਤੁਸੀਂ ਇਹ ਟੈਲੀਕਾਸਟ ਕਰਨ ਵਾਸਤੇ ਸਾਡੇ ਪਿੰਡ ਵਿੱਚ ਪਧਾਰੇ ਹੋ। ਹਾਂਜੀ,
ਸੋ ਭਾਈ ਸਾਹਿਬ, ਤੁਹਾਡੇ ਮਨ ਦੇ ਵਿੱਚ ਕਿਵੇਂ ਖਿਆਲ ਆਇਆ ਕਿ ਬਾਬਾ ਜੀ ਨੂੰ ਮਕਾਨ ਬਣਾ ਕੇ ਦਈਏ, ਕਿ ਬਾਬਾ ਜੀ ਆਪੇ ਸ਼ੁਰੂ ਕਰਨ ਲੱਗੇ ਹਨ ਆਪਣਾ ਮਕਾਨ, ਕਿਵੇਂ ਕਿਸ ਤਰ੍ਹਾਂ ਇਹ ਗੱਲਬਾਤ ਹੋਈ ਸਾਰੀ?
ਇਸ ਤਰ੍ਹਾਂ ਜੀ ਬਾਬਾ ਜੀ ਬੜੇ ਨੇਕ ਨੀਅਤ ਨੇ ਔਰ ਪਿਛਲੇ ਬੱਤੀ ਸਾਲ ਤੋਂ ਸਾਡੇ ਪਿੰਡ ਸੇਵਾ ਕਰਦੇ ਹਨ। ਅਸੀਂ ਦੇਖਦੇ ਹੁੰਦੇ ਹਾਂ ਸਾਹਿਬ ਵੀ ਇਹਨਾਂ ਦੇ ਹੁਣ ਪਰਿਵਾਰ ਵੀ ਵੱਡਾ ਹੋ ਚੁੱਕਿਆ ਹੈ। ਵੈਸੇ ਤੇ ਸਾਡੇ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਵੱਡੀ ਨੇ, ਇਹਨਾਂ ਦੀ ਅਸਾਂ ਗੁਰਦੁਆਰੇ ਵ- ਵਿੱਚ ਦੋ ਕਮਰਿਆਂ ਦਾ ਇੱਕ ਮਕਾਨ ਪਹਿਲਾਂ ਹੀ ਆਲਰੇਡੀ ਬਣਿਆ ਹੋਇਆ ਹੈ, ਲੇਕਿਨ ਪਰਿਵਾਰ ਵੱਡੇ ਹੋਣ ਕਰਕੇ ਹੁਣ ਉਸ ਮਕਾਨ 'ਚ ਗੁਜ਼ਾਰਾ ਨਹੀਂ ਸੀ ਹੋ ਰਿਹਾ। ਬੜੀ ਵਾਰ ਸੋਚਦੇ ਹਾਂ ਵੀ ਬਾਬਾ ਜੀ ਕੋਲ ਆਪਣਾ ਮਕਾਨ ਹੋਣਾ ਚਾਹੀਦਾ ਹੈ, ਪਰ ਬਾਬਾ ਜੀ ਆਪਣੇ ਪਰਿਵਾਰ ਦੀ ਪਰਿਸਥਿ- ਪਰਿਸਥਿਤੀਆਂ ਕਰਕੇ ਉਹ ਮਕਾਨ ਸਿਰੇ ਨਹੀਂ ਚੜ੍ਹਾ ਸਕੇ। ਇਹ ਜਗ੍ਹਾ ਲਈ ਇਹਨਾਂ ਨੂੰ ਕਾਫੀ ਸਾਲ ਹੋ ਗਏ ਹਨ ਤੇ ਨਹੀਂ ਸਰ ਕਰ ਪਾ ਰਹੇ। ਜਦੋਂ ਹੁਣ ਗੱਲ ਚੱਲੀ ਹੈ ਤੇ ਜਿੰਨੇ ਵੀ ਨੌਜਵਾਨ ਸਭਾ ਇਕੱਠੇ ਹੋ ਕੇ ਗੱਲ ਚੱਲੀ ਹੈ ਤੇ ਕਿਸੇ ਬੰਦੇ ਵੀ ਨੰਨਾ ਨਹੀਂ ਪਾਇਆ ਹੈਗਾ। ਹਰ ਇੱਕ ਬੰਦੇ ਦੀ ਗੱਲ 'ਚੋਂ ਹਾਂ ਹੀ ਆਈ ਹੈ ਵੀ ਅਸੀਂ ਇਸ ਕੰਮ ਨੂੰ ਸਿਰੇ ਚੜ੍ਹਾਉਣਾ ਹੈ। ਔਰ ਇੱਕ ਗਰੁੱਪ ਬਣਾ ਕੇ ਐਨ ਆਰ I ਵੀਰਾਂ ਦਾ ਇੱਕ WhatsApp message ਦਿੱਤਾ ਹੈ। ਅਸੀਂ ਰਿਕੁਐਸਟ ਕੀਤੀ ਹੈ ਇਹਨਾਂ ਨਾਲ ਬਾਬਾ ਜੀ ਦਾ ਮਕਾਨ ਬਣਾਉਣਾ ਹੈ ਔਰ ਸਾਡਾ ਹੈਲਪ ਕੀਤੀ ਜਾਏ।
ਚਲਿਏ
ਔਰ ਕਮਾਲ ਦੀ ਗੱਲ ਹੈ ਕਿ ਦੋ ਦਿਨਾਂ ਦੇ ਵਿੱਚ ਵਿੱਚ ਹੀ ਸਾਰਾ ਮਕਾਨ, ਲਗਭਗ ਖਰਚਾ ਜਿੰਨਾ ਵੀ ਮਕਾਨ 'ਚ ਆਉਣਾ ਸੀ, ਸੰਗਤ ਨੇ ਸਾਰਾ ਹੀ ਓਟ ਲਿਆ।
ਚਰਨਜੀਤ,
ਕੁਝ ਸਾਡੇ ਕੋਲ ਕੈਸ਼ ਦਾ ਹੀ ਆ ਗਿਆ ਔਰ ਤਾਂ ਜਾ ਕੇ ਸਾਡਾ ਮਕਾਨ ਸਿਰੇ ਚੜ੍ਹ ਸਕਿਆ। ਇਹਨੂੰ ਬਣਨ ਦੇ ਵਿੱਚ ਇੱਕ ਸ- ਸਵਾ ਸਾਲ ਦਾ ਟਾਈਮ ਲੱਗਾ ਹੈ। ਤੇ ਇੱਕ ਤੁਹਾਨੂੰ ਸਾਰਿਆਂ ਨੂੰ ਸੱਦਣ ਦਾ ਇਹੀ ਮਕਸਦ ਹੈ ਕਿ ਇੱਕ ਮੈਸੇਜ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਹੋਰ ਪਬਲਿਕ ਨੂੰ ਵੀ ਆਪਣੇ ਆਪਣੇ ਪਿੰਡਾਂ 'ਚ ਪਾਠੀ ਸਿੰਘਾਂ ਦੀ ਬਾਂਹ ਫੜੋ, ਤਾਂ ਕਿ ਇਸ ਲਾਈਨ ਵਿੱਚ ਹੋਰ ਵੀ ਸਿੰਘ ਆ ਸਕਣ, ਕਿਉਂਕਿ ਸਾਡੇ ਘਰਾਂ ਦੇ ਵਿੱਚ ਗੁਰੂ ਘਰਾਂ ਦੇ ਵਜ਼ੀਰ ਔਰ ਪਾਠੀ ਸਿੰਘਾਂ ਦੀ ਬਹੁਤ ਕਮੀ ਹੋ ਗਈ ਹੈ।
Khushwant Singh ਆ ਜਾਏ ਤਾਂ ਫਿਰ ਉੱਥੇ ਹੀ ਸਨਮਾਨਿਤ ਕਰਾਂਗੇ ਆਪਾਂ ਗੁਰੂ ਘਰ ਦੇ ਅੰਦਰ ਹੀ ਜਾ ਕੇ।
ਠੀਕ ਹੈ। ਭਾਈ ਸਾਹਿਬ, ਆਪਣਾ ਨਾਂ ਕੀ ਹੈ ਜੀ?
ਭੁਪਿੰਦਰ ਸਿੰਘ ਵਿਰਕ।
ਭਿੰਦਰ ਸਿੰਘ। ਆਪਣੇ ਨਾਲ ਭਾਈ ਖੁਸ਼ ਸਿੰਘ ਵੀ ਬੈਠੇ ਹਨ, Khushwant Singh ਜੀ। ਸੋ ਆਪਾਂ ਨੇ ਇਹਨਾਂ ਨੂੰ ਸਵਾਲ ਕਰਾਂਗੇ ਕਿ ਤੁਸੀਂ ਜਦੋਂ ਕੰਮ ਸ਼ੁਰੂ ਕੀਤਾ ਹੈ, ਕਿੰਨਾ ਕੁ ਖਰਚਾ ਲੱਗ ਗਿਆ ਹੈ, ਕੀਤੀ ਹੈ ਤੇ ਇਹ ਸਾਰਾ ਕੰਮ ਸਿਰੇ ਚੜ੍ਹ ਗਿਆ ਹੈ, ਬੜੇ ਸੁਖਾਲਾ ਹੀ ਹੋ ਗਿਆ ਹੋਣਾ ਸਾਰਾ ਕੰਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਾਲਾ ਤੇ ਵੇਖੋ, ਇਹ ਗੁਰੂ ਜੀ ਦੇ ਹੁਕਮ ਦੇ ਨਾਲ ਹੋਇਆ ਹੈ ਤੇ ਇਹਨਾਂ ਨੂੰ ਪਰਮਾਤਮਾ ਨੇ ਸੇ ਸੇਵਾ ਦਾ ਫਲ ਦਿੱਤਾ ਹੈ।
ਹਾਂਜੀ।
ਤੇ ਚਲੋ ਵਿੱਚ ਇੱਕ ਰਸਤਾ ਬਣਦਾ ਹੈ, ਉਹ ਰਸਤਾ ਸਾਰੇ ਆਪਣਾ ਪਿੰਡ ਸਾਡਾ ਜੋ ਸ- ਭਿੱਖੀ ਦੀ ਸੰਗਤ ਹੈ ਉਹ ਬਣੀ ਹੈ ਵਿੱਚ। ਤੇ ਐਨ ਆਰ ਆਈ ਵੀਰਾਂ ਨੂੰ ਰਿਕੁਐਸਟ ਕੀਤੀ ਸੀ ਜੋ ਭਿੱਖੀ ਪਰਿਵਾਰ ਚੋਂ ਨੇ ਸਾਰੇ, ਲਗਭਗ ਡੇਢ ਸੌ ਕੁ ਬੱਚਾ ਹੈ, ਤੇ ਗਰੁੱਪ ਬਣਾ ਕੇ ਉਹਨਾਂ ਨੂੰ ਸੰਦੇਸ਼ ਭੇਜਿਆ ਸੀ ਵੀ ਆਹ ਸੇਵਾ ਹੈ, ਤੇ ਉਹਨਾਂ ਦੋ ਦਿਨਾਂ 'ਚ ਹੀ ਮਤਲਬ ਸੇਵਾ ਹੋ ਚਲੀ ਸੀ। ਕਿਸੇ ਨੇ ਲੈਂਟ ਸੀਮਟ ਦੀ, ਕਿਸੇ ਨੇ ਰੇਤ ਦੀ, ਕਿਸੇ ਨੇ ਇੱਟਾਂ ਦੀ, ਤੇ ਬਣ ਤੇ ਉਦੋਂ ਹੀ ਗਿਆ ਸੀ ਜੀ। ਵੇਖੋ ਉਹਨਾਂ ਟਾਈਮ ਲੱਗਾ, ਇੱਕ ਸਾਲ ਤੇ ਤਿੰਨ ਚਾਰ ਮਹੀਨੇ ਲੱਗੇ ਨੇ ਤੇ ਇਹ ਸੇਵਾ ਮੁਕੰਮਲ ਹੋ ਗਈ ਹੈ ਜੀ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ।
ਅੱਛਾ, ਤੁਸੀਂ ਇਕੱਲੇ ਮਕਾਨ ਹੀ ਬਣਾ ਕੇ ਦਿੱਤੇ ਨੇ ਕਿ ਇਹਦੇ ਵਿੱਚ ਹੋਰ ਵੀ ਕੋਈ ਸੁਵਿਧਾ ਬਾਬਾ ਜੀ ਨੂੰ ਦਿੱਤੀ ਹੈ ਇਹਦੇ ਵਿੱਚ?
ਏ ਟੂ ਜ਼ੈਡ ਜੋ ਜ਼ਰੂਰਤ ਆਪਣੇ ਪਰਿਵਾਰ ਦੇ ਵਿੱਚ ਆਪਾਂ ਸਾਰੇ ਰਹਿੰਦੇ ਹਾਂ, ਜੋ ਆਪਾਂ ਨੂੰ ਜ਼ਰੂਰਤ ਹੈ ਤਕਰੀਬਨ ਜੋ ਚੀਜ਼ਾਂ ਦੀ ਅੱਜ ਦੀ ਘੜੀ ਦੀ ਲੋੜ ਹੈ, ਉਹ ਸਾਰੀ ਫੈਸਿਲਿਟੀ ਅਵੇਲੇਬਲ ਹੈ ਇਹਦੇ 'ਚ, ਕੋਈ ਚੀਜ਼ ਦੀ ਕਮੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਤੇ ਅਗਾਂਹ ਕੋਈ ਹੋਏਗੀ ਵੀ ਤੇ ਸੰਗਤ ਬਾਬਾ ਜੀ ਦੇ ਨਾਲ ਹੈ।
ਚਲੋ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਜਲਮਾਣਾ ਪਿੰਡ ਦੀ ਸੰਗਤ ਨੇ, ਭਿੱਖੀ ਕੇ ਸੰਗਤ ਨੇ ਬਾਬਾ ਜੀ ਦਾ ਮਕਾਨ ਇੰਨਾ ਸੋਹਣਾ ਬਣਾ ਕੇ ਦਿੱਤਾ ਹੈ ਕਿ ਵੇਖ ਕੇ ਰੂਹ ਖੁਸ਼ ਹੁੰਦੀ ਹੈ। ਇੰਨੇ ਮਨ ਧਨ ਦੇ ਨਾਲ ਸਾਰੇ ਵੀਰਾਂ ਨੇ ਸੇਵਾ ਕੀਤੀ ਹੈ, ਸਾਰੀ ਸੰਗਤ ਨੇ ਰਲ ਕੇ, ਐਨ ਆਰ ਆਈ ਵੀਰਾਂ ਨੇ ਬੜਾ ਸਹਿਯੋਗ ਦਿੱਤਾ ਹੈ। ਬਹੁਤ ਆਪਣੀ ਮਿਹਨਤ ਦੇ ਵਿੱਚੋਂ, ਜੋ ਮਿਹਨਤ ਕਰਦੇ ਸਨ ਉਹਦੇ ਵਿੱਚੋਂ ਦਸਵੰਧ ਕੱਢ ਕੇ ਤੇ ਬਾਬਾ ਜੀ ਦਾ ਸੋਹਣਾ ਮਕਾਨ ਬਣਾ ਕੇ ਦਿੱਤਾ ਹੈ। ਉਹਦੇ ਮਕਾਨ ਦੇ ਵਿੱਚ ਫਿਰ ਹਰ ਪ੍ਰਕਾਰ ਦੀ ਸੁਵਿਧਾ, ਫਰਨੀਚਰ, ਗੀਜ਼ਰ, ਬਾਥਰੂਮ ਤਿਆਰ ਕਰਕੇ ਪਰਦੇ ਤੱਕ ਬਾਬਾ ਜੀ ਦੇ ਵਾਸਤੇ ਸਾਰੀ ਸੁਵਿਧਾ ਉਹਨਾਂ ਨੇ ਬਣਾ ਕੇ ਦਿੱਤੀ ਹੈ।
ਐਨ ਆਰ ਆਈ ਵੀਰਾਂ ਨੇ, ਐਨ ਆਰ ਆਈ ਵੀਰ ਚਲੋ ਇਹ ਤੇ ਸੇਵਾ ਕੀਤੀ ਕੀਤੀ, ਉਹਨਾਂ ਹੋਰ ਵੀ ਸੇਵਾ ਬਹੁਤ ਪਿੰਡ ਦੇ ਵਿੱਚ ਕਰਦੇ ਨੇ, ਜੋ ਕਿ ਗੁਪਤ ਰਹਿੰਦੀ ਹੈ, ਜ਼ਿਆਦਾ ਵਾਇਰਲ ਨਹੀਂ ਹੁੰਦੀ। ਜਿਵੇਂ ਕਿ ਪਿੱਛੇ ਫਲੱਡ ਸੀ ਪੰਜਾਬ ਦੇ ਵਿੱਚ, ਉਹਦੇ 'ਚ ਵੀ ਐਨ ਆਰ ਆਈ ਵੀਰਾਂ ਨੇ ਕਾਫੀ ਫਾਈਨੈਂਸ਼ੀਅਲ ਮਦਦ ਕੀਤੀ। ਚਲੋ ਪਿੰਡ ਦੇ ਯੁਵਾ ਨੇ ਜਿਹੜੇ, ਉਹ ਅਗਾਂਹ ਸੇਵਾ ਕਰਦੇ ਨੇ। ਹੋਰ ਕੋਈ ਆਪਣਾ ਅੱਖਾਂ ਲਈ ਪੇਸ਼ੈਂਟ ਦੇ ਆਪਰੇਟ ਕਰਾਉਂਦੇ ਨੇ ਸੇਵਾ, ਉਹ ਵੀ ਭੇਜ ਰਹੇ ਨੇ। ਉਹ ਕਹਿੰਦੇ ਨੇ ਵੀ ਅਗਰ ਕੋਈ ਬਜ਼ੁਰਗ ਅੱਖਾਂ ਦੀ ਦੀ ਰੋਸ਼ਨੀ ਨਹੀਂ ਗੀ ਤੇ ਤੁਸੀਂ ਉਹਨਾਂ ਦਾ ਆਪਰੇਟ ਕਰਾ ਕੇ ਦਿਓ, ਪੈਸੇ ਅਸੀਂ ਘੱਲਾਂਗੇ। ਬਹੁਤ ਧੰਨਵਾਦ।
ਬਹੁਤ ਵਧੀਆ ਗੱਲ ਹੈ ਜੀ।
ਹਾਂਜੀ,
ਬੱਚਿਆਂ ਦੇ ਮਨ ਦੇ ਵਿੱਚ ਗੁਰੂ ਘਰ ਦੇ ਗ੍ਰੰਥੀ ਵਾਸਤੇ ਅਤੇ ਪਿੰਡ ਦੇ ਵਾਸਤੇ ਵੀ ਬੜਾ ਹੀ ਧਿਆਨ ਉਹਨਾਂ ਵਾਸਤੇ, ਜਿਹੜੀ ਆਪਣੀ ਕਿਰਤ ਕਰਦੇ ਹਨ ਦਸਾਂ ਨਾਵਾਂ ਦੀ, ਉਹਨੂੰ ਸਫਲਾ ਕਰਨ ਵਾਸਤੇ ਇਹ ਦਸਵੰਧ ਕੱਢਦੇ ਰਹਿੰਦੇ ਹਨ।
ਪਿੰਡ ਵਾਸਤੇ।
ਸਤਿਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਗੁਰਪੁਰਬ ਦਿਹਾੜਾ ਚੱਲ ਰਿਹਾ, ਜਿਵੇਂ ਸੱਚੇ ਪਾਤਸ਼ਾਹ ਕਿਰਪਾ ਕਰਨ ਬੱਚਿਆਂ ਦੇ ਸਿਰ ਤੇ ਵਿਦੇਸ਼ ਦੇ ਵਿੱਚ ਇਸੇ ਤਰ੍ਹਾਂ ਹੀ ਸਿਰ ਤੇ ਮਿਹਰ ਭਰੇ ਹੱਥ ਰੱਖ ਕੇ ਉਹਨਾਂ ਨੂੰ ਚੜ੍ਹਦੀ ਕਲਾ ਦੀ ਦਾਤ ਬਖਸ਼ਣ। ਸੋ ਬਾਬਾ ਜੀ ਵਾਸਤੇ ਜੋ ਇਹ ਮਕਾਨ ਬਣਾਏ ਗਏ ਹਨ, ਇਹ ਬਾਬਾ ਜੀ ਨੂੰ ਵਾਸਤੇ ਸੋਹਣੇ ਹੰਢਾਣੇ ਹੋਣ। ਸਤਿਗੁਰੂ ਕਿਰਪਾ ਕਰਨ, ਹਰ ਪ੍ਰਕਾਰ ਦੀ ਸੁੱਖ ਸੁਵਿਧਾ, ਨਾਮ ਦੀ ਦਾਤ ਇਸ ਮਕਾਨਾਂ ਦੇ ਵਿੱਚ ਸਤਿਗੁਰੂ ਬਾਬਾ ਜੀ ਨੂੰ ਬਖਸ਼ਣ ਤੇ ਸੰਗਤ ਦੇ ਨਾਲ ਇਸੇ ਤਰ੍ਹਾਂ ਹੀ ਬਾਬਾ ਜੀ ਦਾ ਪਿਆਰ ਵੀ ਬਣਿਆ ਰਹੇ, ਸਤਿਗੁਰੂ ਕਿਰਪਾ ਕਰਨ। ਸੋ ਆਪ ਜੀ ਇਹ ਚੈਨਲ ਦੇ ਰਾਹੀਂ ਬਾਬਾ ਜੀ ਦੇ ਜੋ ਜਲਮਾਣੇ ਪਿੰਡ ਦੇ ਵਿੱਚ ਮਕਾਨ ਬਣੇ ਹਨ, ਆਪ ਜੀ ਨੇ ਦਰਸ਼ਨ ਕੀਤੇ ਹਨ, ਵੇਖੇ ਹਨ, ਸੰਗਤ ਦੇ ਨਾਲ ਵੀ ਆਪਾਂ ਗੱਲਬਾਤ ਕੀਤੀ ਹੈ। ਸੋ ਇੰਨੀ ਕੁ ਸੇਵਾ ਪ੍ਰਵਾਨ ਕਰਿਆ ਜੇ, ਵੱਧ ਘੱਟ ਸ਼ਬਦ ਹੋਇਆ ਤੇ ਮਾਫੀ ਦਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।